ਅਕਾਲ ਜੀ, European punjabi ਤਿੰਨ ਸੌ ਪੈਂਹਠ YouTube channel ਤੇ ਸਾਰੇ ਭੈਣ ਭਰਾਵਾਂ ਦਾ ਬਹੁਤ-ਬਹੁਤ ਸਵਾਗਤ ਆ। ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਅੱਜ ਦੀ ਵੀਡੀਓ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਜੋਬਨਪ੍ਰੀਤ ਸਿੰਘ, ਬਾਈ ਜੀ ਤੁਹਾਡੀ ਵੀਡੀਓ ਦੇਖ ਕੇ ਬਹੁਤ ਹੌਸਲਾ ਮਿਲਦਾ ਜੀ। ਬਾਈ ਜੀ ਧੰਨਵਾਦ, ਤੁਹਾਡੇ ਵਰਗੇ ਭੈਣ ਭਰਾਵਾਂ ਨਾਲ ਹੀ ਆਪਾਂ ਚੱਲੇ ਫਿਰਦੇ ਆ। ਗੁਰਪ੍ਰੀਤ ਸਿੰਘ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਵੀਰ ਜੀ ਮੇਰੇ ਤੋਂ ਸਲਿੱਪ ਹੈਗੀ ਆ। ਧੰਨਵਾਦ ਵੀਰ ਜੀ, ਤੁਸੀਂ ਮੇਰੇ ਸਵਾਲ ਦਾ ਜਵਾਬ ਦਿੱਤਾ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਵਾਹਿਗੁਰੂ ਬਾਬੇ, ਜਿੰਨੇ ਵੀ ਭੈਣ ਭਰਾ ਆਪਣੇ ਨਾਲ ਜੁੜੇ ਆ, ਤੁਹਾਡੇ ਮੈਂ ਸਵਾਲਾਂ ਦੇ ਜਵਾਬ ਦੇਣ ਨੂੰ ਬੈਠਾ। ਕਿਸੇ ਨੇ ਡਾਕੂਮੈਂਟ ਚੈੱਕ ਕਰਾਣੇ ਆ, ਤੁਸੀਂ ਭੇਜ ਸਕਦੇ ਆ। ਆਪਣੀ ਆਈਡੀ ਦਾ ਨਾਮ ਦੱਸ ਦਿਓ ਕਮੈਂਟ ਦੇ ਵਿੱਚ, ਤਾਂ ਕਿ ਮੈਂ ਤੁਹਾਨੂੰ ਉਹਦਾ ਜਵਾਬ ਦੇ ਸਕਾਂ, ਠੀਕ ਆ? ਤੁਹਾਡੇ ਆਪਾਂ ਹਰ ਸਵਾਲ ਦਾ ਜਵਾਬ ਦੇਣ ਨੂੰ ਇੱਥੇ ਬੈਠੇ ਆ। ਹੀਨਾ, ਵੀਰ ਜੀ ਮੇਰੇ ਏਜੰਟ ਕੋਲ ਇੱਕ ਲਿਸਟ ਆਈ ਹੈ ਜੋ ਵਕੀਲ ਨੇ ਸੈਂਡ ਕੀਤੀ ਹੈ ਏਜੰਟ ਨੂੰ, ਉਹਦੇ ਵਿੱਚ ਮੇਰਾ ਨਾਮ ਨਹੀਂ ਆਇਆ। ਏਜੰਟ ਬੋਲ ਰਿਹਾ ਹੈ ਕਿ ਅਕਤੂਬਰ ਤੱਕ ਵੇਟ ਕਰ ਲਓ, ਉਦੋਂ ਤੱਕ ਏਜੰਟ ਆ ਜਾਣਗੇ ਤੁਹਾਡੇ ਪੇਪਰ। ਲਤੀਨਾ ਸਿਟੀ ਤੋਂ ਨੇ ਮੇਰੇ ਪੇਪਰ ਨੌ ਮੰਥ ਵਾਲੇ। ਕੋਈ ਚੱਕਰ ਨਹੀਂ ਹੈਗਾ ਭੈਣੇ। ਤੁਸੀਂ ਦੇਖੋ, ਇਹਦੇ ਵਿੱਚ ਮੈਂ ਸਾਰਿਆਂ ਨੂੰ ਇੱਕ ਗੱਲ ਕਹਿਣਾ, ਕਿਸੇ ਵੀ ਸਾਲ ਦੇ ਜਿਹੜੇ ਪੇਪਰ ਭਰੇ ਜਾਂਦੇ ਆ ਨਾ, ਜਿੱਦਾਂ ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਪੰਜ, ਸੱਤ ਤੇ ਬਾਰਾਂ ਫਰਵਰੀ ਨੂੰ ਭਰੇ ਗਏ ਆ, ਇਹ ਦੋ ਹਜ਼ਾਰ ਛੱਬੀ ਤੇ ਦੋ ਹਜ਼ਾਰ ਸਤਾਈ ਦੀ ਫਰਵਰੀ ਤੱਕ ਜਾ ਕੇ ਕਲੀਅਰ ਹੋਣੇ ਆ, ਫਰਵਰੀ ਮਾਰਚ ਤੱਕ। ਕਿਸੇ ਵੀ ਸਾਲ ਦਾ ਕੋਟਾ ਆ ਜਿਹੜਾ, ਉਹ ਦੋ ਸਾਲ ਤੱਕ ਕਲੀਅਰ ਹੁੰਦਾ ਆ। ਤੇ ਉਹਦੇ ਵਿੱਚ ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਦਾ, ਪਹਿਲੇ ਜਿਹੜੇ ਸੱਠ ਪਰਸੈਂਟ ਪੇਪਰ ਹੁੰਦੇ ਆ ਨਾ, ਪਹਿਲੇ ਅੱਠ ਕੁ ਮਹੀਨਿਆਂ ਦੇ ਵਿੱਚ ਨਿਕਲ ਜਾਂਦੇ ਆ। ਜਿੱਦਾਂ ਹੁਣ ਫਰਵਰੀ ਵਿੱਚ ਭਰੇ ਗਏ ਸੀਗੇ, ਇਹ ਦਸਵੇਂ ਮਹੀਨੇ ਤੱਕ, ਅਕਤੂਬਰ ਤੱਕ ਇਹ ਜਾਣੀ ਕਿ ਸੱਠ ਪਰਸੈਂਟ ਕਲੀਅਰ ਹੋਏ ਨੇ, ਤੇ ਅਗਲੇ ਜਿਹੜੇ ਚਾਲੀ ਪਰਸੈਂਟ ਪੇਪਰ ਰਹਿਣੇ ਆ ਸੌ ਦੇ ਵਿੱਚੋਂ, ਉਹ ਜਿਹੜੇ ਹੈਗੇ ਆ ਤਕਰੀਬਨ ਸਵਾ ਸਾਲ ਲੱਗ ਜਾਣਾ ਉਹਨਾਂ ਨੂੰ ਕਲੀਅਰ ਹੁੰਦਿਆਂ ਨੂੰ। ਇਸ ਕਰਕੇ ਵੇਟ ਕਰਨਾ ਵਰਥ ਆ। ਜਿਹੜੇ ਹੁਣ ਸ਼ਹਿਰ, ਜਿੱਦਾਂ ਤੁਸੀਂ ਲਤੀਨਾ ਦੀ ਗੱਲ ਕਰਦੇ, ਜਾਂ ਰੋਮ ਆ, ਜਾਂ ਮਿਲਾਨ ਆ, ਜਾਂ ਲੇਛੇ ਆ, ਕਈ ਇੱਦਾਂ ਦੇ ਸ਼ਹਿਰ ਵਾ, ਨਾਪੋਲੀ ਆ, ਬਾਰੀ ਆ, ਸਲੈਰਨੋ ਆ, ਹੋਰ ਵੀ ਕਈ ਸ਼ਹਿਰ ਆ, ਬਰੋਨਾ, ਜਿਨ੍ਹਾਂ ਦਾ ਕੋਟਾ ਹਜ਼ਾਰਾਂ ਦੇ ਵਿੱਚ ਆ, ਉਹਨਾਂ ਦਾ ਜਿਹੜਾ ਕੋਟਾ ਆ ਉਹ ਛੇਤੀ ਨਹੀਂ ਕਲੀਅਰ ਹੁੰਦਾ, ਦੋ ਸਾਲ ਲੱਗ ਜਾਂਦੇ ਆ, ਪੇਪਰ ਨਿਕਲਦੇ ਰਹਿੰਦੇ ਹੁੰਦੇ ਆ, ਤੇ ਵੇਟ ਥੋੜ੍ਹਾ ਜਿਹਾ ਤੁਸੀਂ ਕਰ ਲਿਆ ਕਰੋ। ਪੰਜਾਬੀ ਪੰਜਾਬ ਸਿੰਘ, ਭਾਜੀ ਚੌਵੀ ਫਰਵਰੀ ਦੋ ਹਜ਼ਾਰ ਚੌਵੀ ਮਿਲਾਨ ਸਿਟੀ 'ਚ ਨੌ ਮੰਥ ਵਾਲੇ ਪੇਪਰ ਭਰੇ ਸੀ, ਹਜੇ ਤੱਕ ਨਿਕਲੇ ਨਹੀਂ, ਨਿਕਲ ਜੂਗੇ ਕਿ ਨਹੀਂ? ਬਾਈ ਜ਼ਰੂਰ ਨਿਕਲ ਜਾਣਗੇ ਤੁਹਾਡੇ ਪੇਪਰ, ਠੀਕ ਆ ਜੀ, ਵੇਟ ਕਰੋ। ਕਰਨ ਕੰਗ, ਵੀਰ ਜੀ ਸਤਿ ਸ੍ਰੀ ਅਕਾਲ। ਵੀਰ ਜੀ ਪੇਪਰ ਭਰਾਉਣ ਦੇ ਕਿੰਨੇ ਯੂਰੋ ਲੱਗਦੇ ਨੇ? ਬਾਈ ਜੀ ਪੇਪਰ ਕਿਸੇ ਵੀ ਕੈਟਾਗਰੀ ਦੇ ਹੋਣ, ਕਿਸੇ ਵੀ ਕੈਟਾਗਰੀ ਦੇ ਪੇਪਰ ਭਰਾਉਣ ਦੇ ਵਿੱਚ ਇੱਕ ਸੌ ਵੀਹ ਤੋਂ ਲੈ ਕੇ ਡੇਢ ਸੌ ਯੂਰੋ ਦਾ ਖਰਚਾ ਆ ਜਾਂਦਾ ਹੈ, ਠੀਕ ਹੈ ਜੀ। ਇੰਡੀਆ ਤੁਹਾਡੇ ਪੇਪਰ ਭਰਨ ਤੋਂ ਲੈ ਕੇ ਪੇਪਰ ਜਦ ਨਿਕਲਦੇ ਆ, ਇੰਡੀਆ ਭੇਜੇ ਜਾਂਦੇ ਆ, ਐਮਬੈਸੀ ਦੀ ਅਪੁਆਇੰਟਮੈਂਟ ਲੈ ਕੇ, ਵੀਜ਼ਾ ਲਵਾ ਕੇ, ਐਮਬੈਸੀ ਦੀ ਫੀਸ ਦੇ ਕੇ, ਟਿਕਟ ਲੈ ਕੇ ਹੈ ਨਾ ਬਾਈ ਏਅਰ, ਤੁਹਾਡਾ ਤਕਰੀਬਨ ਬੰਦਾ ਜਿਹੜਾ ਹੈ ਨਾ ਅੱਸੀ ਨੱਬੇ ਹਜ਼ਾਰ ਦੇ ਵਿੱਚ, ਅੱਸੀ ਹਜ਼ਾਰ ਮੈਕਸੀਮਮ ਇੱਥੇ ਇਟਲੀ ਵਿੱਚ ਪਹੁੰਚ ਜਾਂਦਾ, ਇੰਨਾ ਕੁ ਖਰਚਾ ਆਉਂਦਾ। ਬਾਕੀ ਸਾਰੇ ਤੁਸੀਂ ਏਜੰਟਾਂ ਦੀਆਂ ਜੇਬਾਂ 'ਚ ਪਾਣੇ ਆ। ਕਿਸੇ ਤੁਹਾਨੂੰ ਇਹ ਵੀ ਗੱਲ ਦੱਸ ਦਿੰਦਾ, ਮੈਂ ਤਾਂ ਆਪਣੀ ਵੀਡੀਓ 'ਚ ਬਾਰ-ਬਾਰ ਬੋਲਦਾ, ਨੌ ਸੌ ਆ ਚੁਰਾਨਵੇਂ ਨੰਬਰ ਆ ਵੀਡੀਓ ਆ ਜਿਹੜੀ ਹੁਣ ਮੈਂ ਬਣਾ ਰਿਹਾ। ਇਸ ਤੋਂ ਪਹਿਲਾਂ ਨੌ ਸੌ ਤਰਾਨਵੇਂ ਵੀਡੀਓ ਪਾਤੀਆਂ ਇਸ ਚੈਨਲ 'ਤੇ, ਤਕਰੀਬਨ ਦੋ ਹਜ਼ਾਰ ਤੋਂ ਵੱਧ ਵੀਡੀਓ ਪਾ ਚੁੱਕਾ। ਇਹ ਹਿਸਾਬ ਲਾ ਲਓ ਕਿ ਜਿਹੜੇ ਜਾਣੀ ਕਿ ਰਿਸ਼ਤੇਦਾਰ, ਭੈਣ ਭਾਈ, ਮਿੱਤਰ, ਸੱਜਣ, ਠੀਕ ਆ ਨਾ, ਜਾਂ ਏਜੰਟ ਥਰਡ ਪਰਸਨ ਮੈਂ ਚਲੋ ਘੱਟ ਉਹਨਾਂ ਨੂੰ ਗਿਣਦਾ, ਰਿਸ਼ਤੇਦਾਰ, ਭੈਣ ਭਾਈ, ਮਿੱਤਰ ਦੋਸਤੀ ਜਿਹੜੇ ਤੁਹਾਡੇ ਜਾਣਕਾਰ ਹੁੰਦੇ ਆ, ਸੌ ਦੇ ਵਿੱਚੋਂ ਨੱਬੇ ਪਰਸੈਂਟ ਆ ਨਾ ਉਹ ਠੱਗੀ ਠੋਰੀ ਕਰਦੇ ਹੀ ਆ ਤੁਹਾਨੂੰ। ਤੁਸੀਂ ਕਿਸੇ ਨੂੰ ਕਹਿੰਦੇ ਆ ਨਾ ਪੇਪਰ ਭਰਾਉਣ ਨੂੰ ਆਪਣੇ ਜਾਣਕਾਰੀ ਨੂੰ, ਉਹ 'ਚ ਕੋਈ ਵੀ ਹੋ ਸਕਦਾ, ਉਹ ਗਾਂਹ ਕਿਸੇ ਨੂੰ ਕਹਿ ਕੇ ਭਰਾਉਂਦਾ, ਅਗਲਾ ਆਪਣਾ ਲੋ ਲੱਖ ਦੋ ਲੱਖ ਵਿੱਚ ਰੱਖਦਾ ਹੀ ਆ। ਇਹੀ ਚੀਜ਼ਾਂ ਇੱਥੇ ਚੱਲਦੀਆਂ। ਬਾਕੀ ਇਹਨਾਂ ਚੀਜ਼ਾਂ ਦਾ ਜਿੱਦਾਂ ਜਿੱਦਾਂ ਤੁਸੀਂ ਇੱਥੇ ਆਏ ਨੇ ਇਟਲੀ, ਤੁਹਾਨੂੰ ਪਤਾ ਲੱਗ ਜਾਂਦਾ ਵੀ ਕੀ ਸਿਸਟਮ ਆ, ਕੀ ਚੱਲ ਰਿਹਾ ਆ, ਠੀਕ ਆ। ਬਾਕੀ ਇਹ ਆ ਟੋਟਲ ਖਰਚਾ ਅੱਸੀ ਕੁ ਹਜ਼ਾਰ 'ਚ ਬੰਦਾ ਸਾਰਾ ਕੁਝ ਕਰ ਕਰਾ ਕੇ ਇਟਲੀ ਪਹੁੰਚ ਜਾਂਦਾ ਜੀ, ਬਾਕੀ ਆਪ ਹਿਸਾਬ ਲਾ ਲਓ। ਚੰਦ ਚੰਦ ਅਵਤਾਰ, ਸਤਿ ਸ੍ਰੀ ਅਕਾਲ ਬਾਈ ਜੀ, ਮੈਂ ਬਰੇਸ਼ੀਆ ਤੋਂ ਅਜੀਲ ਲੈ ਕੇ ਕੰਮ ਮੈਂ ਤਰਵੀਸੋ ਕਰਦਾ, ਮੇਰੇ ਡਾਕਟਰੀ ਕਾਰਡ ਤਰਵੀਸੋ ਬਣ ਸਕਦਾ, ਕੰਤਰਾਤੋ ਵੀ ਨਹੀਂ ਚੱਲਦਾ। ਮੇਰਾ ਬਾਈ ਦੇਖੋ, ਅਜੀਲ ਤੁਸੀਂ ਲਈ ਆ, ਡਾਕਟਰੀ ਕਾਰਡ ਤੁਸੀਂ ਬਣਾ ਸਕਦੇ ਆ, ਕੰਤਰਾਤੋ ਦਾ ਚਲੋ ਕੋਈ ਐਡਾ ਚੱਕਰ ਨਹੀਂ ਹੈਗਾ। ਤੁਸੀਂ ਜਿਹੜੇ 'ਚ ਹੁਣ ਤਰਵੀਸੋ 'ਚ ਰਹਿੰਦੇ ਆ ਹਨਾ, ਇੱਥੇ ਪਹਿਲਾਂ ਆਪਦਾ ਰੈਜੀਡੈਂਸਾ ਬਣਾਓ। ਰੈਜੀਡੈਂਸਾ ਬਣ ਗਿਆ ਤੁਹਾਡੇ ਕੋਲ, ਅਜੀਲ ਵੈਲਿਡ ਹੈਗਾ ਆ ਕਾਰਡ, ਦੋਨੇ ਚੀਜ਼ਾਂ ਲੈ ਕੇ ਤੁਸੀਂ ਆਜ਼ਲ ਚਲ ਜਾਓ। ਆਜ਼ਲ ਚਲ ਗਏ, ਉਹਨਾਂ ਨੇ ਤੁਹਾਡਾ ਡਾਕਟਰੀ ਕਾਰਡ ਬਣਾ ਦੇਣਾ ਆ। ਡਾਕਟਰੀ ਕਾਰਡ ਬਣ ਗਿਆ, ਨਾਲੇ ਹੀ ਉਸੇ ਦਿਨ ਤੁਸੀਂ ਜਿਹੜਾ ਹੈਗਾ ਆ ਆਪ ਦਾ ਪੋਸਤੇ ਦੇ ਵਿੱਚ ਜਾ ਕੇ ਅਕਾਊਂਟ ਵੀ ਖੁਲਾ ਸਕਦੇ ਆ, ਠੀਕ ਆ ਨਾ। ਰੈਜੀਡੈਂਸਾ ਜ਼ਰੂਰੀ ਹੈ ਤੁਹਾਡਾ ਇਸ ਵੇਲੇ। ਨਿਸ਼ਾ ਰਿੱਕੀ, ਧੰਨਵਾਦ ਵੀਰ ਜੀ ਕਮੈਂਟ ਦਾ ਜਵਾਬ ਦੇਣ ਲਈ, ਰੱਬ ਬਹੁਤ ਬਹੁਤੀਆਂ ਮਿਹਨਤ ਤਰੱਕੀਆਂ ਬਖਸ਼ੇ। ਧੰਨਵਾਦ ਭੈਣ ਬਹੁਤ ਬਹੁਤ। ਪ੍ਰਭ ਦਿਆਲ ਸਿੰਘ, ਵੀਰ ਮੇਰੇ ਫਿੰਗਰ ਸੀ ਇੱਕ ਜੁਲਾਈ ਦੋ ਹਜ਼ਾਰ ਪੱਚੀ ਨੂੰ ਵਿਚੈਂਸਾ ਕਸਤੂਰੇ 'ਚ, ਪਰ ਭਾਜੀ ਮੇਰੇ ਕੋਲ ਸਾਰੇ ਡਾਕੂਮੈਂਟਸ ਕੰਪਲੀਟ ਸੀ, ਜਿੱਦਾਂ ਰਿਸ਼ੀਬੁੱਤਾ, ਕੋਡੀਸ਼ ਫਿਸਕਾਲੇ, ਬੂਸਤਾ ਪਾਗਾ, ਕੰਮ ਦਾ ਕੰਟੈਕਟ ਵੀ ਕਨੈਕਟ ਵੀ ਸੀ, ਪਰ ਭਾਜੀ ਮੇਰੇ ਕਾਲੀਆਂ ਪਾਸਪੋਰਟ 'ਤੇ ਸਰਨੇਮ ਦਾ ਚੱਕਰ ਸੀ, ਸਿੰਘ ਪਿੱਛੇ ਸੀ, ਜਿੱਦਾਂ ਨੋਰਮਲ ਇੰਡੀਆ ਹੁੰਦਾ ਵਾ, ਸਰਨੇਮ ਵਾਲੀ ਜਗ੍ਹਾ ਖਾਲੀ ਹੋਣ ਕਰਕੇ ਮੇਰੇ ਅੱਜ ਫਿੰਗਰ ਨਹੀਂ ਹੋਏ, ਹੁਣ ਨਿਊ ਪਾਸਪੋਰਟ ਅਪਲਾਈ ਕਰਕੇ ਹੋਣੇ ਆ। ਤੁਸੀਂ ਸਾਰਿਆਂ ਨੂੰ ਦੱਸ ਦਿਓ ਕਿ ਆਹ ਪਾਸਪੋਰਟ ਦਾ ਕਨੋਮੇ ਨੋਮੇ ਕਰਾਉਣਾ ਬਹੁਤ ਜ਼ਰੂਰੀ ਆ, ਨਹੀਂ ਤਾਂ ਮੇਰੇ ਵਾਂਗ ਬਾਅਦ 'ਚ ਖੱਜਲ ਹੋਵੋਗੇ। ਓਕੇ ਭਾਜੀ। ਬਹੁਤ ਵੀਰੇ ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਇਹ ਜਾਣਕਾਰੀ ਦੇਣ ਵਾਸਤੇ। ਮੈਂ ਤਾਂ ਪਹਿਲਾਂ ਹੀ ਇਹ ਸਾਰੀਆਂ ਚੀਜ਼ਾਂ ਐਕਸਪਲੇਨ ਕਰ ਚੁੱਕਿਆ ਬਹੁਤੀਆਂ ਵੀਡੀਓ ਦੇ ਵਿੱਚ, ਕਿਉਂਕਿ ਤੁਹਾਡੇ ਵਾਂਗੂ ਤੁਸੀਂ ਤਾਂ ਚਲੋ ਇਹ ਚੀਜ਼ ਚੋਂ ਲੰਘੇ ਆ, ਮੈਨੂੰ ਦੱਸਤਾ। ਮੈਂ ਪਹਿਲਾਂ ਹੀ ਹੋਰ ਵੀ ਬਹੁਤ ਭੈਣ ਭਰਾਵਾਂ ਨੇ ਕਮੈਂਟ ਕੀਤੇ ਸੀਗੇ ਤੇ ਉਹਨਾਂ ਦਾ ਇਹੀ ਮੈਂ ਜਵਾਬ ਦਿੰਦਾ ਸੀ, ਜਾਂ ਇਟਲੀ 'ਚ ਆ ਜਾਂਦੇ ਆ ਨਾ, ਇੰਡੀਆ ਤੋਂ ਵੀਜ਼ਾ ਲੱਗ ਕੇ ਤੁਹਾਡੇ ਆ ਜਾਂਦਾ, ਕੋਈ ਚੱਕਰ ਨਹੀਂ ਹੈਗਾ। ਇੱਥੇ ਆ ਕੇ ਆਪ ਦਾ ਨੋਵੇਂ ਕਨਿਓਵੇਂ ਕਰਵਾ ਲਿਆ ਕਰੋ ਜਦ ਤੁਹਾਡੇ ਪਾਸਪੋਰਟ ਤੇ ਵੀਜ਼ਾ ਵੈਲਿਡ ਹੁੰਦਾ, ਕਿਉਂਕਿ ਬਹੁਤੇ ਸਾਡੇ ਵਿੱਚੋਂ ਜਿਹੜੇ ਆਉਂਦੇ ਆ ਨਾ, ਉਹ ਕੱਲੀ ਐਂਟਰੀ ਤੇ ਆਉਂਦੇ ਆ, ਠੀਕ ਆ ਨਾ। ਇੱਥੇ ਗਾਂਹ ਆ ਕੇ ਉਹਨਾਂ ਦੇ ਪੇਪਰ ਨਹੀਂ ਬਣਦੇ ਹੈਗੇ, ਕਈ ਕੁਛ ਹੋ ਜਾਂਦਾ, ਗਧੀ ਗੇੜੇ ਏਜੰਟਾਂ ਦੇ ਧੱਕੇ ਚੜ੍ਹ ਜਾਂਦੇ, ਨੱਬੇ ਪਰਸੈਂਟ ਅੱਸੀ ਪਰਸੈਂਟ ਪੇਪਰ ਨਹੀਂ ਬਣਵਾ ਪਾਉਂਦੇ ਹੈਗੇ, ਤੁਹਾਨੂੰ ਮੈਂ ਸਹੀ ਗੱਲ ਦੱਸਾਂ। ਤੇ ਉਹਦੇ ਵਿੱਚ ਜਿੰਨਾ ਚਿਰ ਤੁਹਾਡੇ ਪਾਸਪੋਰਟ ਤੇ ਵੀਜ਼ਾ ਹੈਗਾ ਨਾ, ਓਨਾ ਚਿਰ ਤੁਸੀਂ ਰੈਜੀਡੈਂਸ ਆਪਣਾ ਬਣਾ ਕੇ ਪਾਸਪੋਰਟ ਦਾ ਨੋਵੇਂ ਇਕਨੋਮੀ ਵੀ ਕਰਾ ਸਕਦੇ ਆ, ਤੁਸੀਂ ਆਪਦਾ ਡਾਕਟਰੀ ਕਾਰਡ ਵੀ ਬਣਾ ਸਕਦੇ, ਬੈਂਕ ਅਕਾਊਂਟ ਵੀ ਖੁਲ੍ਹਾ ਸਕਦੇ ਆ, ਬਹੁਤ ਸਾਰੀਆਂ ਚੀਜ਼ਾਂ ਕਰ ਸਕਦੇ ਆ। ਤੇ ਜ਼ਿਆਦੇ ਹੁਣ ਦੂਜਾ ਹੋ ਗਿਆ ਉੱਪਰ ਵੀਜ਼ਾ ਪਾਸਪੋਰਟ ਤੇ ਵੀ ਖਤਮ ਹੋ ਗਿਆ, ਉਧਰੋਂ ਤੁਸੀਂ ਇਕੱਲੀ ਐਂਟਰੀ ਦੀ ਗੱਲ ਕਰਕੇ ਆਏ ਆ ਇਟਲੀ, ਠੀਕ ਹੈ ਨਾ, ਫਿਰ ਤੁਸੀਂ ਬਹੁਤੀਆਂ ਚੀਜ਼ਾਂ ਕਰਨ ਤੋਂ ਰਹਿ ਜਾਂਦੇ ਆ। ਇਸ ਕਰਕੇ ਬਾਕੀ ਸਾਰਿਆਂ ਨੂੰ ਰਿਕੁਐਸਟ ਵਾ, ਜਿੰਨੇ ਵੀ ਭੈਣ ਭਰਾ ਨਵੇਂ ਇੱਥੇ ਆ ਰਹੇ ਆ ਜਾਂ ਜਿਨ੍ਹਾਂ ਨੇ ਆਉਣਾ, ਨੋਵੇਂ ਕਨੋਮੇ ਵਾਲਾ ਨੇਮ ਸਰਨੇਮ ਵਾਲੀ ਚੀਜ਼ ਜਿਹੜੀ ਜ਼ਰੂਰ ਇਟਲੀ ਆ ਕੇ ਤੁਸੀਂ ਕਰਾ ਲਿਆ ਕਰੋ।
ਰਣਜੀਤ ਸੈਣੀ, ਵੀਰ ਜੀ ਆਹ ਦੱਸੋ, ਦੱਸ ਸਕਦੇ ਹੋ ਕਿ ਅਪਾਇੰਟਮੈਂਟ ਮਿਲਦੀ ਹੈ ਕਿ ਨਹੀਂ? ਮੈਂ ਪੇਪਰ ਮੇਰੇ ਪੇਪਰ ਨਿਕਲੇ ਆ, ਅਪਾਇੰਟਮੈਂਟ ਨਹੀਂ ਮਿਲਦੀ। ਬਾਈ ਜੀ ਦੇਖੋ, ਅਪਾਇੰਟਮੈਂਟਾਂ ਤਾਂ ਮਿਲਦੀਆਂ ਆ, ਠੀਕ ਆ। ਇਹਦੇ ਵਿੱਚ ਮੈਂ ਤੁਹਾਨੂੰ ਇੱਕ ਹੀ ਗੱਲ ਕਹੂੰਗਾ ਕਿ ਤੁਸੀਂ V F S Global ਦੀ ਵੈਬਸਾਈਟ ਹੈ ਨਾ, ਰੋਜ਼ ਦੋ ਚਾਰ ਵਾਰ, ਪੰਜ ਵਾਰ ਚੈੱਕ ਕਰਿਆ ਕਰੋ ਦਿਨ ਦੇ ਵਿੱਚ। ਰਾਤ ਨੂੰ ਬਾਰਾਂ ਕੁ ਵਜੇ, ਦਸ ਵਜੇ ਵੀ ਚੈੱਕ ਕਰਿਆ ਕਰੋ, ਠੀਕ ਆ। ਉਹਦੇ ਵਿੱਚ ਇਹ ਆ ਵੀ ਜਦ ਵੀ ਤੁਹਾਨੂੰ ਵੈਬਸਾਈਟ ਖੁੱਲ੍ਹੀ ਮਿਲਦੀ ਆ, ਵੈਬ ਫਾਰਮ ਭਰ ਕੇ ਨਾਮ ਨਾਪ ਦਾ ਰੈਫਰੈਂਸ ਨੰਬਰ ਲੈ ਲਓ। ਇੱਕ ਵਾਰੀ ਤੁਹਾਨੂੰ ਵੈਬ ਫਾਰਮ ਭਰ ਕੇ ਰੈਫਰੈਂਸ ਨੰਬਰ ਮਿਲ ਗਿਆ, ਫਿਰ ਤੁਸੀਂ ਵੇਟ ਕਰੋ, ਠੀਕ ਆ ਨਾ। ਪੰਦਰਾਂ ਵੀਹ ਦਿਨ, ਮਹੀਨੇ ਤੁਹਾਨੂੰ ਅਪਾਇੰਟਮੈਂਟ ਆਪ ਹੀ ਮਿਲ ਜਾਣੀ ਆ ਮੇਰਾ ਵੀਰ। ਇਸ ਕਰਕੇ ਪਹਿਲਾਂ ਤੁਹਾਨੂੰ ਵੈਬ ਫਾਰਮ ਭਰ ਕੇ ਰੈਫਰੈਂਸ ਨੰਬਰ ਲੈਣਾ ਪੈਣਾ। ਉਹਦੇ ਲਈ ਵੈਬਸਾਈਟ ਤੁਹਾਨੂੰ ਗੌਰ ਰੱਖਣਾ ਪੈਣਾ ਕਦੋਂ ਓਪਨ ਹੁੰਦੀ ਆ। ਕਈ ਵੇਲੇ ਦਸ ਮਿੰਟ ਲਈ ਓਪਨ ਹੁੰਦੀ, ਕਈ ਵੇਲੇ ਪੰਦਰਾਂ ਮਿੰਟ ਲਈ, ਕਈ ਵੇਲੇ ਘੰਟਾ, ਕਈ ਵੇਲੇ ਲਗਾਤਾਰ ਵੀ ਓਪਨ ਰਹਿੰਦੀ ਕਈ ਕਈ ਦਿਨ। ਇਸ ਕਰਕੇ ਚੈੱਕ ਕਰਦੇ ਰਹੋ। ਸੁਖਜੀਤ ਸਿੰਘ, ਵੀਰੇ ਮੇਰਾ nulla osta ਤੇ nome cognome ਤੇ ਸੁਖਜੀਤ ਸਿੰਘ ਤੇ ਕੋਮੇ ਤੇ ਵੀ ਸੁਖਜੀਤ ਸਿੰਘ ਲਿਖਿਆ ਆ, ਐਦਾਂ ਸਹੀ ਆ ਜਾਂ ਨਹੀਂ? ਬਾਈ ਕੋਈ ਚੱਕਰ ਨਹੀਂ ਹੈਗਾ, ਤੁਹਾਡਾ ਵੀ ਸੇਮ ਗੱਲ ਵਾ। ਜਦ ਇਟਲੀ ਆਉਂਗੇ ਨਾ, ਕਿਉਂਕਿ ਤੁਹਾਡੇ ਪਾਸਪੋਰਟ ਤੇ ਇਹ ਗਿਵਨ ਨੇਮ ਦੇ ਵਿੱਚ ਸੁਖਜੀਤ ਸਿੰਘ ਲਿਖਿਆ ਆ, ਜਿੱਥੇ ਸਰਨੇਮ ਵਾਲਾ ਖਾਨਾ ਉਹ ਖਾਲੀ ਆ ਨਾ, ਇਸ ਕਰਕੇ ਤੁਹਾਡਾ ਉਹ ਨਹੀਂ ਸੁਖਜੀਤ ਸਿੰਘ ਸੁਖਜੀਤ ਸਿੰਘ ਲਿਖ ਦਿੱਤਾ ਨੇਮ ਤੇ ਵੀ, ਸਰਨੇਮ ਤੇ ਵੀ। ਇਸ ਕਰਕੇ ਜਦ ਇਟਲੀ ਆਉਂਗੇ ਨਾ ਤੁਸੀਂ, ਹੁਣ ਨਾ ਪੰਗਾ ਲਿਓ ਇੰਡੀਆ, ਇਟਲੀ ਜਦ ਆਉਂਗੇ, ਇੱਥੇ ਆ ਕੇ ਆਪਣਾ ਪਹਿਲਾ ਕੰਮ ਰੈਜ਼ੀਡੈਂਸ ਬਣਾ ਕੇ ਇਹੀ ਉਹ ਕਰਿਓ। ਰੈਜ਼ੀਡੈਂਸ ਨਹੀਂ ਬਣਾਉਣਾ, ਲੋਜੋ ਓਸਪੀਤੀ ਬਣਾ ਲਿਓ, ਛੋਟਾ ਰੈਜ਼ੀਡੈਂਸ ਪ੍ਰੂਫ, ਠੀਕ ਆ। ਤੇ ਆਪ ਦਾ ਜਿਹੜਾ ਐਮਬੈਸੀ ਦੇ ਵਿੱਚੋਂ nome cognome ਕਰਾ ਲਿਓ ਮੇਰਾ ਵੀਰ। ਅਮਨਦੀਪ ਸਿੰਘ ਸੈਣੀ, ਵੀਰ ਜੀ ਮੇਰੀ ਅਪਾਇੰਟਮੈਂਟ ਸੀ ਉੱਨੀ ਪੰਜ ਦੋ ਹਜ਼ਾਰ ਪੱਚੀ ਨੂੰ, ਮੇਰੇ ਪੇਪਰ ਸਾਲ ਵਾਲੇ ਸੀ ਬੀ ਟਵੰਟੀ ਟਵੰਟੀ, ਉਸ ਦਾ ਨੰਬਰ ਪ੍ਰੋਟੋਕੋਲ ਨੰਬਰ ਐਨਾ ਸੀ, ਡੇਟ ਇਕੱਤੀ ਇੱਕ ਦੋ ਹਜ਼ਾਰ ਚੌਵੀ। ਏਜੰਟ ਨੇ ਵੈਬ ਫਾਰਮ ਫਿਲ ਕੀਤਾ, ਵੀ ਐਫ ਐਸ ਦਿੱਲੀ ਨੇ ਫਾਈਲ ਨਹੀਂ ਲਈ। ਉਹ ਕਹਿੰਦੇ ਆ nulla osta update ਕਰਵਾ ਕੇ ਆਓ, ਫਿਰ ਅਸੀਂ ਕਰ ਸਕਦੇ ਹਾਂ। ਵੀਰ ਜੀ ਦੱਸ ਦਿਓ। ਬਾਈ ਜੀ ਹਾਂਜੀ, ਜ਼ਰੂਰ ਤੁਹਾਡਾ nulla osta update ਹੋਏਗਾ। ਇਹ ਤੁਹਾਡੇ ਹੁਣ ਏਜੰਟ ਤੇ ਜਿਹੜਾ ਤੁਹਾਡਾ ਮਾਲਕ ਜਿਹਨੇ ਪੇਪਰ ਭਰਿਆ, ਉਹਨਾਂ ਤੇ ਡਿਪੈਂਡ ਕਰਦਾ ਆ। ਹੁੰਦਾ ਆ ਹਰੇਕ ਬੰਦੇ ਦਾ nulla osta update ਹੋ ਸਕਦਾ ਜੇ ਤੁਹਾਨੂੰ ਲੋੜ ਵਾ, ਕਿਉਂਕਿ ਜੇ ਤੁਹਾਡਾ ਇੱਕ ਹੁਣ ਪਾਸਪੋਰਟ ਵਾ, ਉਹ ਤੁਹਾਡਾ ਐਕਸਪਾਇਰ ਹੋਣ ਤੋਂ ਪਹਿਲਾਂ ਤੁਸੀਂ ਕਰਾਣੇ ਆ ਉਹਨੂੰ ਰੀਨਿਊ ਹੈ ਨਾ, ਤੇ ਤੁਹਾਡਾ ਜਿੱਦਾਂ ਲਾਇਸੈਂਸ ਹੁੰਦਾ ਆ, ਉਹਨੂੰ ਵੀ ਆਪਾਂ ਰੀਨਿਊ ਕਰਵਾਉਣੇ ਆ ਹੁੰਦਾ ਆ, ਇਦਾਂ ਹੀ ਤੁਹਾਡਾ nulla osta ਵੀ ਆ, ਇਹ ਵੀ ਰੀਨਿਊ ਹੋ ਜਾਂਦਾ ਹੁੰਦਾ ਮੇਰਾ ਬਾਈ। ਪਰਮਜੀਤ ਕੌਰ, ਸਤਿ ਸ੍ਰੀ ਅਕਾਲ ਵੀਰ ਜੀ, thanks ਵੀਰ ਜੀ ਰਿਪਲਾਈ ਕਰਨ ਲਈ, ਬਾਬਾ ਜੀ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖਣ। ਧੰਨਵਾਦ ਬਹੁਤ ਬਹੁਤ ਭੈਣ ਜੀ। ਹਰਦੀਪ ਸਿੰਘ, ਵੀਰ ਜੀ ਕੀ ਹਾਲ ਨੇ? ਵੀਰ ਜੀ ਮੇਰੇ ਪੇਪਰ ਬਾਰਾਂ ਫਰਵਰੀ ਨੂੰ ਗਿਆਰਾਂ ਵੱਜ ਕੇ ਇੱਕ ਮਿੰਟ ਇਕਵੰਜਾ ਸਕਿੰਟ ਵਿੱਚ ਭਰੇ ਦੇ ਵੀਰ, ਆਸ ਏਜੰਟ ਕਹਿੰਦਾ ਤੇਰਾ ਕੋਟੇ ਵਿੱਚ ਆ ਗਏ ਵਾ। ਵੀਰ ਜੀ ਏਜੰਟ ਨੇ ਮੈਨੂੰ ਰਸੀਦ ਭੇਜ ਦਿੱਤੀ ਵੀਰ, ਮੈਨੂੰ ਦੱਸ ਦਿਓ ਕਿ ਅਸਲੀ ਹੈ ਕਿ ਨਕਲੀ ਤਾਂ ਨਹੀਂ? ਪਲੀਜ਼ ਵੀਰ, ਮੈਂ ਤੁਹਾਨੂੰ ਰਸੀਦ ਭੇਜ ਦਿੰਦਾ ਹਾਂ, ਦੱਸ ਦਿਓ। ਮੇਰਾ ਇੰਸਟਾਗ੍ਰਾਮ I D ਹੈ ਮੇਰੀ ਹਰਦੀਪ ਸਿੰਘ ਸੋਨੀ। ਬਾਈ ਜ਼ਰੂਰ ਤੁਸੀਂ ਮੈਨੂੰ ਭੇਜ ਦਿਓ ਇੰਸਟਾਗ੍ਰਾਮ ਤੇ, ਤੁਹਾਨੂੰ ਮੈਂ ਚੈੱਕ ਕਰਕੇ ਦੱਸ ਦਾਂਗਾ ਮੇਰਾ ਵੀਰ, ਠੀਕ ਆ। ਹਾਂਜੀ ਵੀਰੇ, ਮੈਂ ਤੁਹਾਡੀ ਚੈੱਕ ਕਰ ਲਈ ਸੀਗੀ ਰਸੀਦ ਤੇ ਦੂਜੀ ਹੈ ਨਾ, ਇਹ ਬਿਲਕੁਲ ਸਹੀ ਹੈ, ਤੁਹਾਡੇ ਕੋਟੇ 'ਚ ਪੇਪਰ ਆਏ ਹੋਏ ਆ। ਹੋ ਸਕਦਾ ਪੰਦਰਾਂ ਵੀਹ ਦਿਨ, ਮਹੀਨੇ ਨੂੰ ਨਿਕਲਣ, ਠੀਕ ਆ ਨਾ। ਵੇਟ ਕਰ ਲਓ ਮੇਰਾ ਵੀਰ। ਤੇ ਬਾਕੀ ਉਮੀਦ ਕਰਦਾ ਬਹੁਤ ਸਾਰੇ ਭੈਣ ਭਰਾਵਾਂ ਦੇ ਕਮੈਂਟਾਂ ਜਵਾਬ ਦੇ ਤੇ ਜਿਹੜੇ ਰਹਿ ਗਏ ਉਹ ਅਗਲੀ ਵੀਡੀਓ ਵਿੱਚ ਦਿੰਨੇ ਆ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।